ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਠੀਕ ਹੈ ਜੀ, ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਆ। ਕਈ ਭੈਣਾਂ ਦੇ ਕਮੈਂਟ ਆਏ ਸੀ, ਬਾਈ ਜੀ ਤੁਸੀਂ ਲਾਈਨਿੰਗ ਵਾਲੇ ਪਲਾਜੋ ਦੀ ਸਾਨੂੰ ਲਾਈਨਿੰਗ ਕੱਟਣੀ ਵੀ ਦੱਸੋ ਹਨਾ। ਪਲਾਜੋ ਮੈਂ ਤੁਹਾਨੂੰ ਕੱਟਣਾ ਦੱਸਤਾ ਸੀਗਾ, ਪਲਾਜੋ ਦਾ ਨਾਪ ਕਿਵੇਂ ਲੈਣਾ ਉਹ ਮੈਂ ਰਾਤ ਇੱਕ ਵੀਡੀਓ ਸਪੈਸ਼ਲ ਪਾਈ ਸੀ। ਭੈਣਾਂ ਨੇ ਕਿਹਾ ਸੀ ਵੀ ਨਾਪ ਲੈਣ 'ਚ ਸਾਨੂੰ ਬਹੁਤ ਦਿੱਕਤ ਆਉਂਦੀ ਆ, ਤਾਂ ਤੁਸੀਂ ਕਿਰਪਾ ਕਰਕੇ ਭੈਣੋ ਵੀਡੀਓ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਦੇਖ ਲਿਆ ਕਰੋ, ਤਾਂ ਕਿ ਤੁਸੀਂ ਪੂਰਾ ਚੰਗੀ ਤਰ੍ਹਾਂ ਨਾਪ ਸਿੱਖ ਕੇ ਤੁਹਾਨੂੰ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਕਿਉਂਕਿ ਨਾਪ ਪੂਰਾ ਜਦੋਂ ਆਪਾਂ ਧਿਆਨ ਨਾਲ ਲਵਾਂਗੇ ਹਨਾ, ਤਾਂ ਫੇਰ ਹੀ ਚੀਜ਼ ਦੀ ਸਾਰੀ ਸਮਝ ਆਉਂਦੀ ਆ ਹਨਾ। ਬਾਕੀ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਜਿਵੇਂ ਜਿਵੇਂ ਮੈਂ ਕਮੈਂਟ ਪੜ੍ਹਦਾ ਉਵੇਂ ਉਵੇਂ ਉਸ ਟੌਪਿਕ ਤੇ ਫਿਰ ਵੀਡੀਓ ਲੈ ਕੇ ਆਉਣਾ। ਹੁਣ ਮੈਂ ਦਸ ਕੁ ਮਿੰਟ ਬੈਠਾ ਸੀ ਸਵੇਰੇ ਚਾਹ ਪੀ ਕੇ, ਤਾਂ ਕਈ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ ਵੀ ਬਾਈ ਜੀ ਤੁਹਾਡੀ ਕੈਂਚੀ ਵਧੀਆ, ਤੁਸੀਂ ਕਿੱਥੋਂ ਲੈਂਦੇ ਹੋ? ਜਿਹੜੇ ਤਾਂ ਬਠਿੰਡੇ ਦੇ ਨੇੜੇ ਤੇੜੇ ਆ ਰਹਿਣ ਵਾਲੇ ਹਨਾ, ਉਹ ਆਪਣੇ ਜਿੱਥੇ ਕੈਂਚੀਆਂ ਲਾਉਂਦੇ ਆ, ਦੋ ਤਿੰਨ ਮੁਸਲਮਾਨ ਕਾਰੀਗਰ ਹੈਗੇ ਆ ਹਨਾ, ਉੱਥੋਂ ਕੈਂਚੀ ਬਹੁਤ ਸੋਹਣੀ ਮਿਲ ਜਾਂਦੀ ਆ। ਬਾਕੀ ਜੇ ਕਿਸੇ ਨੂੰ ਜ਼ਿਆਦਾ ਕੋਈ ਦਿੱਕਤ ਆਉਂਦੀ ਹੈ ਕੈਂਚੀ ਜਾਂ ਮਸ਼ੀਨ ਲੈਣ ਵਾਲੇ ਹਨਾ, ਉਹ ਤੁਸੀਂ ਮੈਨੂੰ ਫੋਨ ਤੇ ਵੀ ਸੰਪਰਕ ਕਰ ਸਕਦੇ ਹੋ। YouTube ਵਾਲੇ ਚੈਨਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਕਮੈਂਟ ਕਰਿਆ ਕਰੋ ਤਾਂ ਕਿ ਦੂਜੀਆਂ ਭੈਣਾਂ ਨੇ ਵੀ ਕੈਂਚੀ ਵਗੈਰਾ ਲੈਣੀ ਹੁੰਦੀ ਆ, ਤਾਂ ਸਾਰਿਆਂ ਵਾਸਤੇ ਉਹ ਇੱਕੋ ਹੀ ਟੌਪਿਕ ਤੇ ਵੀਡੀਓ ਬਣ ਜੇ। ਹੁਣ ਮੈਂ ਜਦੋਂ ਵੀ ਬਠਿੰਡੇ ਜਾਊਂਗਾ ਤਾਂ ਤੁਹਾਨੂੰ ਉਹ ਪੂਰੀ ਦੁਕਾਨ ਵੀ ਦਿਖਾ ਦੂੰਗਾ, ਆਪਣਾ ਧਾਗਾ ਬਟਨ ਮਟੀਰੀਅਲ ਕਿੱਥੋਂ ਮਿਲਦਾ ਤੇ ਰੇਟ ਵੀ ਬਿਲਕੁਲ ਸਹੀ ਜਾਇਜ਼ ਜਿਹਦਾ ਹੈਗਾ, ਉਹ ਇੱਕ ਟੌਪਿਕ ਤੇ ਪੂਰੀ ਮੈਂ ਵੀਡੀਓ ਪਾਉਂਗਾ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹਨਾ। ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਕਈ ਭੈਣਾਂ ਕੋਲੇ ਅੱਜ ਹੀ ਮੇਰਾ ਚੈਨਲ ਆਇਆ ਹੋਊਗਾ, ਵੀਡੀਓ ਆਈ ਹੋਊਗੀ, ਤੇ ਉਹਨਾਂ ਵਾਸਤੇ ਮੈਂ ਇਹ ਦੱਸਦਾ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਪੰਜਾਬ ਦਾ ਰਹਿਣ ਵਾਲੀ ਆ ਮੈਂ। ਕਈ ਵਾਰੀ ਕਈ ਦੂਰ ਨੇੜੇ ਦੇ ਹੁੰਦੇ ਆ ਹਨਾ, ਨਹੀਂ ਪਤਾ ਲੱਗਦਾ ਵੀ ਕਿੱਥੋਂ ਦੇ ਹੋ ਤੁਸੀਂ। ਤੇ ਜੇ ਕਿਸੇ ਨੇ ਇੱਧਰ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਉੱਥੋਂ ਮੇਰਾ ਪਿੰਡ ਸਿਰਫ ਚਾਰ ਕਿਲੋਮੀਟਰ ਦੂਰ ਤੇ ਆ। ਜੇ ਕਿਸੇ ਭਰਾ ਨੇ ਜਾਂ ਮੇਰੀ ਭੈਣ ਨੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਤਾਂ ਉੱਥੋਂ ਬਠਿੰਡਾ ਥਰਮਲ ਪਲਾਂਟ ਦੇ ਕੋਲੋਂ ਜਦੋਂ ਆਪਾਂ ਪੁਲ ਤੋਂ ਨੀਚੇ ਉਤਰਾਂਗੇ, ਇੱਕ ਸੜਕ ਪਾਟੂਗੀ ਸੱਜੇ ਹੱਥ ਨੂੰ, ਠੀਕ ਆ। ਉੱਥੋਂ ਮੇਰਾ ਪਿੰਡ ਸਿਰਫ ਪੰਜ ਕਿਲੋਮੀਟਰ ਦੂਰ ਤੇ ਆ। ਉੱਥੋਂ ਪਿੰਡ ਸਿਵੀਆਂ ਜਦੋਂ ਤੁਸੀਂ ਆ ਜਾਂਦੇ ਹੋ ਤਾਂ ਜਿਹੜਾ ਮੇਰਾ ਕੱਚਾ ਨਾਮ ਆ ਉਹ ਗੋਰੇ ਦੇ ਨਾਮ ਤੇ ਮਸ਼ਹੂਰ ਆ ਹਨਾ। ਤੁਸੀਂ ਕਿਸੇ ਨੂੰ ਵੀ ਆ ਕੇ ਪੁੱਛ ਸਕਦੇ ਹੋ ਵੀ ਅਸੀਂ ਗੋਰੇ ਟੇਲਰ ਦੇ ਕੋਲੇ ਜਾਣਾਗਾ, ਵੀ ਕਿਸੇ ਨੇ ਕਈ ਵਾਰੀ ਕੋਈ ਕੱਪੜਾ ਲੀੜਾ ਸਮਾਉਣਾ ਜਾਂ ਕੱਪੜਾ ਲੈਣਾ ਹੁੰਦਾ ਹਨਾ, ਤਾਂ ਉਹ ਆਪਣੇ ਕੋਲੇ ਕੁੜਤੇ ਪਜਾਮਿਆਂ ਦਾ, ਪੈਂਟਾਂ ਸ਼ਰਟਾਂ ਦਾ ਸਾਰੀਆਂ ਵੈਰਾਈਟੀਆਂ ਹੁੰਦੀਆਂ ਕੁੜਤੇ ਪਜਾਮਿਆਂ ਦੀਆਂ ਤੇ ਪੈਂਟਾਂ ਸ਼ਰਟਾਂ ਦੀਆਂ। ਬਾਕੀ ਪੱਗਾਂ ਪੂਰੀਆਂ ਵਧੀਆ ਹੁੰਦੀਆਂ। ਜੇ ਕੋਈ ਭਰਾ ਪੱਗਾਂ ਦੇ ਸ਼ੌਕੀਨ ਆ ਜਾਂ ਕਿਸੇ ਭੈਣ ਨੂੰ ਵੀ ਪੱਗ ਦਾ ਕੱਪੜਾ ਵਧੀਆ ਨਹੀਂ ਮਿਲਦਾ ਨਾ ਸੂਟ ਦੇ ਅੰਦਰ ਲਾਉਣ ਨੂੰ, ਤਾਂ ਉਹ ਆਪਣੇ ਕੋਲੋਂ ਲੈ ਸਕਦੇ ਹੋ ਤੁਸੀਂ, ਪਰ ਫੋਨ ਕਰਕੇ ਆਉਣਾ ਵੀ ਤੁਹਾਡਾ ਚੱਕਰ ਨਾ ਲੱਗੇ ਹਨਾ। ਕਈ ਵਾਰੀ ਆਪਣੇ ਕੋਈ ਤੀਹ ਚਾਲੀ ਕਿਲੋਮੀਟਰ ਦੀ ਦੂਰੀ ਤੇ ਹੁੰਦੇ ਆ, ਆਪਾਂ ਲਾਗੇ ਛਾਗੇ ਰਹਿੰਦੇ ਆ, ਤਾਂ ਉਹ ਤੁਸੀਂ ਮੈਨੂੰ ਫੋਨ ਕਰਕੇ ਆਪਣੇ ਸੂਟਾਂ ਦੇ ਅੰਦਰ ਲਾਉਣ ਨੂੰ ਜਾਂ ਭਰਾ ਪੱਗ ਦੇ ਵਾਸਤੇ ਬੰਨ੍ਹਣ ਨੂੰ ਮੇਰੇ ਕੋਲੋਂ ਪੱਗ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਪੱਗ ਹੁੰਦੀ ਆ। ਜੇ ਤੁਸੀਂ ਚਾਹੋ ਵੀ ਤਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇਹ ਚੀਜ਼ਾਂ ਬਹੁਤ ਮੁਸ਼ਕਲ ਦੇ ਨਾਲ ਮਿਲਦੀਆਂ ਹਨਾ। ਆਪਣੇ ਕੋਲੇ ਇਹ ਮੇਰਾ ਸਟੈਂਡ ਪਹਿਲੇ ਤੋਂ ਬਣਾਇਆ ਹੋਇਆ ਵੀ ਆਪਾਂ ਮਾੜਾ ਕੱਪੜਾ ਕੋਈ ਵੀ ਦੁਕਾਨ ਦੇ ਵਿੱਚ ਰੱਖਣਾ ਨਹੀਂ। ਤੇ ਕਈ ਮੇਰੇ ਭਰਾਵਾਂ ਦੇ ਕਮੈਂਟ ਆਉਂਦੇ ਆ ਵੀ ਉਹ ਕਈ ਕਾਫੀ ਟਾਈਮ ਤੋਂ ਸਿਲਾਈ ਤਾਂ ਕਰਦੇ ਆ, ਪਰ ਉਹ ਨਾਲ ਕੱਪੜਾ ਪਾਉਣਾ ਚਾਹੁੰਦੇ ਆ ਹਨਾ। ਤਾਂ ਉਹਨਾਂ ਵਾਸਤੇ ਮੈਂ ਅਲੱਗ ਇੱਕ ਰੱਖਿਆ ਹੋਇਆ ਵੀ ਤੁਸੀਂ ਮੈਨੂੰ ਫੋਨ ਕਰਕੇ ਤੁਹਾਨੂੰ ਮੈਂ ਦੱਸ ਦੂੰ ਆਪਾਂ ਕੀ ਕੀ ਕੱਪੜਾ ਦੁਕਾਨ ਤੇ ਰੱਖਣਾ, ਜਿਹੜਾ ਕਿ ਆਪਣੇ ਮਾਲ ਦਾ ਐਂਡ ਨਾ ਹੋਵੇ ਹਨਾ। ਕਿਉਂਕਿ ਹਰ ਭਰਾ ਆਪਦੇ ਵਰਗਾ ਹੀ ਹੁੰਦਾ ਵੀ ਬਹੁਤ ਮੁਸ਼ਕਲ ਨਾਲ ਪੈਸਾ ਬਣਦਾ ਹੈਗਾ। ਤੇ ਤੁਸੀਂ ਧਿਆਨ ਰੱਖਿਆ ਕਰੋ ਵੀ ਕੀ ਕੱਪੜਾ ਲੈਣਾ, ਆਪਾਂ ਕਿਵੇਂ ਕੰਮ ਸਟਾਰਟ ਕਰਨਾ, ਕੀ ਕੀ ਵੈਰਾਈਟੀ ਪਾਉਣੀ ਆ, ਕਿੰਨਾ ਕਿੰਨਾ ਪਾਉਣਾ। ਨਹੀਂ ਤਾਂ ਜਦੋਂ ਤੁਸੀਂ ਪਹਿਲੀ ਵਾਰੀ ਜਾਓਗੇ ਕਿਸੇ ਕੋਲੇ ਸਿੱਧੇ, ਤਾਂ ਦੁਕਾਨਾਂ ਦਾ ਕੀ ਆ, ਜਿਹੜਾ ਉਹਨਾਂ ਕੋਲੇ ਮਾਲ ਨਹੀਂ ਵਿਕਦਾ ਉਹ ਤੁਹਾਨੂੰ ਚੁਕਾ ਦੇਣਗੇ, ਉਹ ਤੁਹਾਡਾ ਮਾਲ ਆ ਕੇ ਦੁਕਾਨ ਦੇ ਉੱਪਰ ਅੜ ਜੂ, ਵਿਕਣਾ ਨਹੀਂ ਭਰਾਵੋ। ਤਾਂ ਕਰਕੇ ਇਸ ਚੀਜ਼ ਦਾ ਖਾਸ ਖਿਆਲ ਰੱਖਣਾ, ਜਿਹੜਾ ਕੱਪੜਾ ਬੰਦਾ ਵੇਚਦਾ ਉਹ ਤੋਂ ਤੁਸੀਂ ਨਾ ਪੂਰਾ ਸੁਚੇਤ ਰਹਿਣਾ, ਉਹ ਤੁਹਾਨੂੰ ਚੁਕਾ ਦੇਣਗੇ ਆਹ ਚੀਜ਼ ਦਾ ਵੀ ਬਹੁਤ ਰਿਵਾਜ ਆ, ਆਹ ਚੀਜ਼ ਦਾ ਵੀ ਰਿਵਾਜ ਆ, ਆਹ ਤੁਸੀਂ ਸੂਟ ਤਿੰਨ ਸੌ ਵਾਲਾ ਲੈ ਜਾਓ, ਤੁਹਾਡਾ ਛੇ ਸੌ ਦਾ ਵਿਕ ਜੂ। ਇਸ ਤਰ੍ਹਾਂ ਦਾ ਤੁਹਾਨੂੰ ਮਾਰਕੀਟ ਦੇ ਵਿੱਚ ਬਹੁਤ ਭਰਾ ਲਾਲਚ ਦੇਣਗੇ, ਤੁਸੀਂ ਫਸਣਾ ਨਹੀਂਗਾ। ਕਿਰਪਾ ਕਰਕੇ ਤੁਸੀਂ ਫੋਨ ਕਰ ਲਿਆ ਕਰੋ ਵੀ ਸਾਨੂੰ ਕਿੱਥੋਂ ਸਹੀ ਮਾਲ ਮਿਲੂਗਾ, ਬਿੱਲ ਪੂਰਾ ਪ੍ਰੋਪਰ ਲਿਆ ਕਰੋ। ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਤਾਂ ਆਪਾਂ ਉਹਦੇ ਕੋਲੇ ਸਿੱਟ ਸਕੀਏ ਜਾ ਕੇ ਹਨਾ ਵੀ ਸਾਡਾ ਆਹ ਪਿਆ ਕੱਪੜਾ ਵੀ ਖਰਾਬ ਹੋ ਗਿਆ ਤਾਂ ਇਹਨੂੰ ਬਦਲ ਕੇ ਦੇ। ਪਰ ਤੁਸੀਂ ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ ਵੀ ਪਹਿਲਾਂ ਥੋੜ੍ਹਾ ਜਿਹਾ ਮਾਲ ਚੰਗਾ ਲਿਆ ਕਰੋ ਵੀ ਤੁਹਾਡਾ ਗਾਹਕ ਤੁਹਾਡੇ ਤੋਂ ਇੱਕ ਵਾਰੀ ਕੱਪੜਾ ਲੈ ਜੇ ਤਾਂ ਦੁਬਾਰਾ ਦੁਬਾਰਾ ਤੁਹਾਡੇ ਕੋਲੇ ਆਵੇ। ਨਾਲ ਜਿਹੜੇ ਭਰਾ ਕੱਪੜਾ ਕਾਫੀ ਟਾਈਮ ਤੋਂ ਸਿਲਾਈ ਕਰਦੇ ਆ, ਉਹਨਾਂ ਨੇ ਕੱਪੜਾ ਹਜੇ ਪਾਉਣ ਬਾਰੇ ਸੋਚ ਰਹੇ ਆ ਵੀ ਕਿਵੇਂ ਕੰਮ ਚੱਲੂ, ਕੀ ਹੁਣ ਕੋਈ ਬਚਦਾ ਕਿ ਨਹੀਂ ਬਚਦਾ, ਸਾਰਾ ਕੁਝ ਹੈਗਾ, ਬਚਤ ਵੀ ਹੈਗੀ ਆ, ਵਧੀਆ ਕਮਾਈ ਆ, ਪਰ ਤੁਸੀਂ ਜ਼ਿਆਦਾ ਲਾਲਚ ਵਿੱਚ ਆ ਕੇ ਪੰਜ ਸੌ ਵਾਲੀ ਸੂਟ ਹਜ਼ਾਰ ਦਾ ਨਹੀਂ ਵੇਚਣਾ, ਨਾਰਮਲ ਮਾਰਜਨ ਰੱਖਣਾ ਤਾਂ ਕਿ ਤੁਹਾਨੂੰ ਸਿਲਾਈ ਤਾਂ ਬਚਦੀ ਹੈ। ਮੈਂ ਤਾਂ ਇੱਕ ਚੀਜ਼ ਜਾਣਦਾ ਵੀ ਤੁਹਾਨੂੰ ਸਿਲਾਈ ਬਚਦੀ ਹੈ ਨਾ, ਜੇ ਤੁਹਾਨੂੰ ਇੱਕ ਸੂਟ ਮਗਰ ਪੰਜਾਹ ਜਾਂ ਸੌ ਵੀ ਬਚਦਾ ਤਾਂ ਬਹੁਤ ਜ਼ਿਆਦਾ ਆ ਬਾਈ ਜੀ, ਕਿਉਂਕਿ ਘਰੇ ਬੈਠਿਆਂ ਨੂੰ ਆਪਾਂ ਨੂੰ ਕੰਮ ਮਿਲਦਾ, ਲੋਕ ਪੰਜਾਹ ਪੰਜਾਹ ਕਿਲੋਮੀਟਰ ਦੂਰ ਤੇ ਕੰਮ ਕਰਨ ਵਾਸਤੇ ਜਾਂਦੇ ਆ ਹਨਾ। ਬਾਹਲੇ ਮੇਰੇ ਭਰਾਵਾਂ ਨੂੰ ਘਰ ਛੱਡ ਕੇ ਕੈਨੇਡਾ ਅਮਰੀਕਾ ਵੀ ਜਾਣਾ ਪੈਂਦਾ ਜਦੋਂ ਕੰਮ ਨਹੀਂ ਮਿਲਦਾ ਹਨਾ। ਤਾਂ ਅੱਗੇ ਅੱਗੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜਿਹੜੇ ਆਪਣੇ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ ਹਨਾ। ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਸੀਗੀ, ਮੈਂ ਨਾ ਨਾਲ ਨਾਲ ਹੁਣ ਵੀਡੀਓ ਦੇ ਆਪਾਂ ਜਿਵੇਂ ਕੱਪੜਾ ਕੱਟੂਗਾ, ਮੈਂ ਉਹਨਾਂ ਦੇ ਸ਼ਾਰਟ ਵੀ ਪਾਉਂਦਾ ਰਹਿਣਾ ਹਨਾ, ਕਿਉਂਕਿ ਜਿਹੜਾ ਆਪਣਾ ਚੈਨਲ ਆ ਉਹ ਨੀਚੇ ਕੋਈ ਆਪਸ਼ਨ ਆ ਰਹੀ ਹੈ ਵੀ ਬਾਈ ਤੁਸੀਂ ਸ਼ਾਰਟ ਪਾਓ ਤਾਂ ਕਿ ਤੁਹਾਡਾ ਚੈਨਲ ਥੋੜ੍ਹੀ ਜਿਹੀ ਗਰੋ ਕਰੇ। ਕੱਲ੍ਹ ਮੈਥੋਂ ਸ਼ਾਰਟ ਜ਼ਿਆਦਾ ਪੈ ਗਏ ਸੀ, ਉਹ ਭੈਣਾਂ ਨੇ ਕੋਈ ਇਤਰਾਜ਼ ਨਹੀਂ ਕਰਨਾ ਹਨਾ, ਉਹਨਾਂ ਸ਼ਾਰਟਾਂ ਦੇ ਉੱਪਰ ਜਾ ਕੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮੇਰੀਆਂ ਭੈਣਾਂ ਖਾਸ ਕਰਕੇ ਬਹੁਤ ਵੀਡੀਓ ਵੇਖਦੀਆਂ ਮੇਰੀਆਂ, ਉਹਨਾਂ ਦਾ ਰਿਸਪੌਂਸ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ ਹਨਾ। ਤਾਂ ਇਸੇ ਤਰ੍ਹਾਂ ਹੀ ਮੇਰੇ ਭਰਾ ਵੀ ਵਧੀਆ ਰਿਸਪੌਂਸ ਦਿਆ ਕਰੋ ਤਾਂ ਕਿ ਮੈਨੂੰ ਵੀ ਥੋੜ੍ਹਾ ਜਿਹਾ ਮੋਟੀਵੇਟ ਹੋ ਕੇ ਮੈਂ ਵਧੀਆ ਵਧੀਆ ਵੀਡੀਓ ਲੈ ਕੇ ਆ ਸਕਾਂ ਹਨਾ।
ਤੇ ਬਾਕੀ ਜੋ ਕਿਸੇ ਚੀਜ਼ ਦੀ ਕੋਈ ਕਿਸੇ ਦੇ ਦਿਲ ਦੁਖਾਉਣ ਵਾਲੀ ਗੱਲ ਕਹੀ ਜਾਂਦੀ ਹੈ ਹਨਾ, ਤਾਂ ਉਹ ਤੁਸੀਂ ਆਪਦਾ ਛੋਟਾ ਭਰਾ ਜਾਣ ਕੇ ਮਾਫ ਕਰਨਾ। ਬਾਕੀ ਮੈਂ ਕਸ਼ਹਿਰਿਆਂ ਦੇ ਵੀਡੀਓ ਕਿਹਾ ਸੀ ਪਾਉਣ ਨੂੰ ਹਨਾ, ਜੇ ਕੋਈ ਭਰਾ ਕਸ਼ਹਿਰੇ ਜਾਂ ਮੇਰੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਤਾਂ ਉਹ ਮੈਨੂੰ ਵੱਧ ਤੋਂ ਵੱਧ ਕਮੈਂਟ ਕਰੋ ਉਸ ਟੌਪਿਕ ਤੇ, ਤਾਂ ਕਿ ਮੈਂ ਜਲਦੀ ਕਸ਼ਹਿਰਾ ਕੱਟ ਕੇ ਆਪ ਖੁਦ ਤਿਆਰ ਕਰਕੇ ਤੁਹਾਨੂੰ ਦਿਖਾਊਂਗਾ ਵੀ ਕਸ਼ਹਿਰਾ ਕਿਵੇਂ ਬਣਾਉਣਾ, ਕੀ ਕੀ ਉਹਦਾ ਪ੍ਰੋਸੈਸ ਆ। ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਵੇਖ ਲਿਆ ਕਰੋ, ਇੱਕ ਵਾਰੀ ਸਮਝ ਨਹੀਂ ਆਉਂਦੀ ਤਾਂ ਦੂਜੀ ਵਾਰੀ ਦੇਖ ਲਿਆ ਕਰੋ। ਫਿਰ ਵੀ ਸਹੀ ਆਪ ਨੂੰ ਸਹੀ ਸਮਝ ਨਹੀਂ ਆਉਂਦੀ ਨਾ, ਤਾਂ ਤੁਸੀਂ ਮੈਨੂੰ ਸੁਝਾਅ ਆਪਣੇ ਜ਼ਰੂਰ ਦਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗੇ ਵੀ ਹਾਂ ਆਪਾਂ ਇੱਥੇ ਗਲਤੀ ਆ। ਰਾਤ ਮੈਂ ਕੁਝ ਕਮੈਂਟ ਪਾ ਰਿਹਾ ਸੀ, ਇੱਕ ਮੇਰੀ ਭੈਣ ਨੇ ਕਿਹਾ ਬਾਕੀ ਸਾਰਾ ਕੁਝ ਠੀਕ ਆ, ਤੁਸੀਂ ਜਿਹੜਾ ਨਿਸ਼ਾਨ ਆ ਉਹ ਬਿਲਕੁਲ ਨਾ ਨੇੜੇ ਕਰਕੇ ਦਿਖਾਇਆ ਕਰੋ। ਤਾਂ ਆਹ ਦੇਖੋ, ਮੈਂ ਪਹਿਲਾਂ ਇਹ ਕੱਟ ਲਿਆ ਸੀ ਇੱਕ ਪੱਲਾ, ਜ਼ਿਆਦਾ ਲੈਣ ਗਿਆ ਮੇਰੇ ਵਾਈਫ ਕੱਟਦੇ ਆ, ਤਾਂ ਉਹ ਜਦੋਂ ਮੈਂ ਬਾਜ਼ਾਰ ਸਮਾਨ ਲੈਣ ਗਿਆ ਹੋਇਆ ਸੀ ਉਹਨਾਂ ਨੇ ਇੱਕ ਪੱਲਾ ਇਹਦਾ ਕੱਟਤਾ ਸੀ। ਫਿਰ ਮੈਂ ਉਹਨੂੰ ਦੱਸਿਆ ਕਿ ਵੀ ਭੈਣਾਂ ਦੇ ਕਮੈਂਟ ਆਏ ਹੋਏ ਆ, ਆਪਾਂ ਲਾਈਨਿੰਗ ਉਹਨਾਂ ਦੇ ਸਾਹਮਣੇ ਕੱਟਣੀ ਆ ਪਲਾਜੋ ਦੀ, ਬੈਲਟ ਵਾਲਾ ਪਲਾਜੋ ਸੀਗਾ ਇਹ, ਤਾਂ ਉਹਨਾਂ ਨੇ ਇੱਕ ਪੀਸ ਹੀ ਅਜੇ ਕੱਟਿਆ ਸੀ ਹਨਾ, ਬੈਲਟ ਵਾਲਾ ਪਲਾਜੋ ਸੀ ਨਾ। ਆਹ ਦੇਖੋ, ਸਿੰਗਲ ਪੱਲਾ ਲੈ ਲਿਆ ਕਰੋ ਜੇ ਤੁਹਾਡੇ ਤੋਂ ਦੋ ਲੜ ਨਹੀਂ ਸੂਤ ਆਉਂਦੇ। ਪ੍ਰੈਸ ਦੀ ਵਰਤੋਂ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਕੱਪੜਾ ਕੱਟਣ ਵੇਲੇ ਆਪਾਂ ਨੇ ਜ਼ਿਆਦਾ ਕਰਨੀ ਆ। ਆਹ ਸਿੰਗਲ ਪੱਲੇ ਦੀ ਲਾਈਨਿੰਗ ਆਪਾਂ ਨੇੜੇ ਕਰਕੇ ਦਿਖਾ ਦਿਓ ਬਿਲਕੁਲ ਇਸ ਤਰ੍ਹਾਂ, ਬਿਲਕੁਲ ਨਾਲ ਨਾਲ ਨਾ ਕੱਟ ਦੇਣੀ ਆ। ਦੇਖੋ ਇਸ ਤਰ੍ਹਾਂ। ਜੇ ਕਿਸੇ ਦਾ ਪਲਾਜੋ ਕੋਈ ਅੰਦਰ ਨੂੰ ਚੜਦਾ, ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਤੁਹਾਡਾ ਪਲਾਜੋ ਬਿਲਕੁਲ ਵੀ ਅੰਦਰ ਨੂੰ ਨਹੀਂ ਚੜੂਗਾ, ਠੀਕ ਆ। ਆ ਬਿਲਕੁਲ ਇਹਦੇ ਨਾਲ ਨਾਲ ਇਹਦੇ ਵਿੱਚ ਤੁਸੀਂ ਥੋੜਾ ਮੋਟਾ ਮਾਰਜਨ ਰੱਖ ਸਕਦੇ ਹੋ, ਜਿਵੇਂ ਇੰਨਾ ਕੁ ਹਲਕਾ ਮੋਟਾ, ਜ਼ਿਆਦਾ ਨਹੀਂ ਹਨਾ, ਕਿਉਂਕਿ ਇਹਦੇ ਵਿੱਚ ਮਾੜੀ ਮੋਟੀ ਢਿੱਲ ਚੱਲ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਮੈਂ ਇਹਨੂੰ ਸਾਈਡ ਤੇ ਕਰ ਦੂੰ ਇਸੇ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ, ਕਿਉਂਕਿ ਪਹਿਲਾਂ ਕੱਟ ਹੋ ਗਿਆ ਸੀ, ਉਹਨਾਂ ਨੂੰ ਨਹੀਂ ਪਤਾ ਸੀ ਵੀ ਭੈਣਾਂ ਦੇ ਕਮੈਂਟ ਆਏ ਹੋਏ ਸੀ, ਉਹ ਮੈਂ ਪੜ੍ਹੇ ਹੋਏ ਸੀ। ਮੈਂ ਕਿਹਾ ਚਲੋ ਮੈਂ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਪਾ ਦੂੰਗਾ। ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆਪਾਂ ਇਹਨੂੰ ਅੱਗੇ ਤੁਸੀਂ ਵੀਡੀਓ ਧਿਆਨ ਨਾਲ ਦੇਖਿਓ, ਜਿਵੇਂ ਆਪਾਂ ਪਜਾਮਾ ਕੱਟਦੇ ਆ, ਜਿਹੜੇ ਭੈਣਾਂ ਮੇਰੀਆਂ ਕੁੜਤੇ ਪਜਾਮੇ ਵਾਲੀ ਵੀਡੀਓ ਵੇਖਦੀਆਂ ਉਹਨਾਂ ਨੂੰ ਤਾਂ ਸੌਖਾ ਪਤਾ ਲੱਗ, ਜਿਹੜੀਆਂ ਨਹੀਂ ਵੇਖਦੀਆਂ, ਇਕੱਲੇ ਲੇਡੀ ਸੂਟਾਂ ਵਾਲੀਆਂ ਵੇਖਦੀਆਂ, ਉਹ ਆਹ ਪੱਲੇ ਨੂੰ ਇਸ ਤਰ੍ਹਾਂ ਤੁਸੀਂ ਘੁਮਾ ਲੈਣਾ, ਠੀਕ ਆ ਜੀ। ਆਹ ਪੱਲਾ ਆਪਾਂ ਇਸ ਤਰ੍ਹਾਂ ਘੁਮਾ ਲਿਆ, ਉੱਪਰਲਾ ਪਾਸਾ ਆਪਣਾ ਨੀਚੇ ਚਲਾ ਗਿਆ ਇਸ ਤਰ੍ਹਾਂ। ਕੱਪੜਾ ਪੰਜ ਮੀਟਰ ਹੀ ਲੈਣੇ ਹੁੰਦੇ ਆ ਆਪਾਂ ਵੀ, ਤੁਸੀਂ ਸਸਤੀ ਲਾਉਣ ਲੈਂਦੇ ਹੋ ਤਾਂ ਹੀ ਤੁਹਾਨੂੰ ਪੰਜ ਮੀਟਰ ਲੈਣੀ ਆ, ਸਾਢੇ ਪੰਜ ਲੈਣੀ ਪੈਂਦੀ, ਸੌਰੀ। ਤਾਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਸਾਰਾ ਉਸੇ ਦੇ ਹੀ ਕਾਰਨ ਹੁੰਦਾ ਸੂਟ ਤੁਹਾਡਾ ਜਿਹੜਾ ਕਾਨ ਦੇ ਵਿੱਚ ਜਾਂਦਾ। ਜਿਹੜੀ ਤੁਹਾਡੀ ਸਸਤੀ ਲੋਨ ਆ ਉਹ ਸੂਟ ਨੂੰ ਇੱਕ ਪਾਸੇ ਖਿੱਚਣ ਲੱਗ ਜਾਂਦੇ, ਇੱਕ ਤਾਂ ਇੱਕ ਤੁਹਾਨੂੰ ਕੱਟਣ ਵੇਲੇ ਖਿੱਚ ਜਾਂਦੇ ਹੋ ਹਨਾ ਵੀ ਲੋਟ ਨਹੀਂ ਆਉਂਦੀ ਉਹ ਲਾਈਨ, ਕਿਤੇ ਇੱਧਰੋਂ ਵੱਧ ਗਈ ਇੱਧਰੋਂ ਘੱਟ ਗਈ। ਤਾਂ ਕਰਕੇ ਨਾ ਖਾਸ ਖਿਆਲ ਰੱਖਿਆ ਕਰੋ ਵੀ ਤੁਸੀਂ ਸਸਤੀ ਲਾਈਨਿੰਗ ਨਾ ਹੀ ਲਿਆ ਕਰੋ ਤਾਂ ਵਧੀਆ। ਜੇ ਕੋਈ ਬਠਿੰਡੇ ਦੇ ਮੰਨ ਕੇ ਚਲੋ ਕੋਈ ਰਾਮਪੁਰ ਵਾਲੀ ਸਾਈਡ ਤੋਂ ਆ ਰਿਹਾ, ਸਾਡਾ ਪਿੰਡ ਨੂੰ ਦੂਰ ਪੈਂਦਾ, ਤਾਂ ਮੈਂ ਤੁਹਾਨੂੰ ਬਠਿੰਡੇ ਦੱਸ ਦੂੰ ਵੀ ਤੁਸੀਂ ਕਿਹੜੀ ਸ਼ਾਪ ਤੋਂ ਲੈਂਦੇ ਹੋ। ਪਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ YouTube ਵਾਲੇ ਦੇ ਵਿੱਚ, ਕਿਉਂਕਿ ਮੈਂ ਉਹਦੇ ਵਿੱਚ ਨਾ ਸਾਰਾ ਐਡਰੈਸ ਪਾਉਂਗਾ ਕਿੱਥੋਂ ਆਪਣਾ ਮਾਲ ਆਉਂਦਾ, ਕਿਹੜੀ ਦੁਕਾਨ ਤੋਂ, ਕਿਉਂਕਿ ਮੈਨੂੰ ਇਹ ਚੱਕਰ ਨਹੀਂ ਹੁੰਦਾ ਵੀ ਆਪਣੇ ਤੋਂ ਕੱਪੜਾ ਲਵੋ ਤੁਸੀਂ, ਬਸ ਇਹ ਹੁੰਦਾ ਵੀ ਤੁਸੀਂ ਕੱਪੜਾ ਵਧੀਆ ਲੈ ਲਓ, ਕਿਉਂਕਿ ਅੱਜ ਕੱਲ੍ਹ ਸਿਲਾਈ ਬਹੁਤ ਜ਼ਿਆਦੇ ਆ।
ਹਨਾ। ਤਾਂ ਕਰਕੇ ਵੀ ਜਦੋਂ ਤੁਸੀਂ ਮਿਹਨਤ ਵੀ ਕਰਦੇ ਹੋ ਤਾਂ ਤੁਹਾਡਾ ਸੂਟ ਫਿਰ ਵੀ ਕਾਂਚ ਜਾਂਦਾ, ਤਾਂ ਬਹੁਤ ਦੁੱਖ ਜਿਹਾ ਲੱਗਦਾ ਬੰਦੇ ਨੂੰ, ਹਨਾ। ਕਈ ਭੈਣਾਂ ਦਾ ਇੱਥੋਂ ਤੱਕ ਵੀ ਹੋ ਜਾਂਦਾ ਵੀ ਰੋਣ ਲੱਗ ਜਾਂਦੀਆਂ ਜਦੋਂ ਕਸਟਮਰ ਆ ਕੇ ਉਹਨੂੰ ਬੋਲਦਾ, ਹਨਾ, ਕਿਉਂਕਿ ਕਈ ਬੰਦਿਆਂ ਨੂੰ ਬੋਲਣ ਦਾ ਵੀ ਤਰੀਕਾ ਹੁੰਦਾ ਵੀ ਕਿਵੇਂ ਬੋਲਣਾ, ਹਨਾ। ਟੇਲਰ ਨੂੰ ਗਲਤੀ ਇਨਸਾਨਾਂ, ਜਿਹੜਾ ਇਨਸਾਨ ਆ ਨਾ, ਉਹ ਗਲਤੀਆਂ ਦਾ ਪੁਤਲਾ, ਕਿਸੇ ਵੀ ਬੰਦੇ ਤੋਂ ਗਲਤੀ ਹੋ ਜਾਂਦੀ। ਸਾਡਾ ਐਡਾ ਵੱਡਾ ਵਧੀਆ ਕੰਮ ਆ, ਪਰ ਫਿਰ ਵੀ ਕਈ ਵਾਰੀ ਕੱਟਦੇ ਕੱਟਦੇ ਕੋਈ ਕੈਂਚੀ ਵੱਧ ਘੱਟ ਲੱਗ ਜਾਂਦੀ ਹੈ, ਗਲਤੀ ਹੋ ਜਾਂਦੀ ਹੈ। ਤਾਂ ਕਰਕੇ ਘਬਰਾਉਣਾ ਨਹੀਂ, ਕੋਈ ਦਿੱਕਤ ਨਹੀਂ। ਮੈਂ ਤੁਹਾਨੂੰ ਰਾਤ ਵਾਲੀ ਵੀਡੀਓ ਜਿਹੜੀ ਜਿਨ੍ਹਾਂ ਨੇ ਭਰਾਵਾਂ ਨੇ ਨਹੀਂ ਦੇਖੀ ਜਾਂ ਭੈਣ ਨਹੀਂ ਦੇਖੀ, ਉਹਦੇ ਵਿੱਚ ਪੂਰਾ ਦੱਸਿਆ ਹੋਇਆ ਵੀ ਤੁਸੀਂ ਕਿਵੇਂ ਅਗਲੇ ਨੂੰ ਜਵਾਬ ਦੇਣਾ ਜੇ ਤੁਹਾਡੇ ਤੋਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਨਾ। ਉਹ ਤਾਂਹੀਓ ਮੈਂ ਤੁਹਾਨੂੰ ਕਹਿਣਾ ਵੀ ਇਕੱਲਾ ਇੱਕ ਟੌਪਿਕ ਨਾ ਦੇਖ ਲਿਆ ਕਰੋ ਵੀ ਆਹ ਚੀਜ਼, ਹਰ ਇੱਕ ਮੇਰੀ ਵੀਡੀਓ ਦੇ ਵਿੱਚ ਨਾ ਕੁਛ ਨਾ ਕੁਛ ਤੁਹਾਨੂੰ ਤੁਹਾਡੇ ਕੰਮ ਦੀ ਚੀਜ਼ ਸਿੱਖਣ ਨੂੰ ਮਿਲੂਗੀ ਹੀ ਮਿਲੂਗੀ, ਠੀਕ ਆ। ਆਹ ਲਓ, ਆਪਾਂ ਇਹਨੂੰ ਮੈਂ ਪ੍ਰੈਸ ਮਾਰ ਲਿਆ ਸੀ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਵੀ ਤੁਸੀਂ ਵੀ ਪ੍ਰੈਸ ਮਾਰ ਲਿਆ ਕਰੋ, ਠੀਕ ਆ। ਜਿਹੜੇ ਆਪਣੇ ਪਲਾਜੋ ਆ, ਤੁਸੀਂ ਦੋਨੇ ਪੱਲੇ ਭਾਵੇਂ ਨਾ ਚੱਕਿਆ ਕਰੋ, ਸਿੰਗਲ ਚੱਕ ਲਿਆ ਕਰੋ। ਆ ਦੇਖੋ, ਮੈਂ ਸਿੰਗਲ ਚੱਕ ਲਿਆ, ਇੱਕ ਸਾਈਡ ਤੇ ਰੱਖ ਲਿਆ, ਕਿਉਂਕਿ ਡਬਲ ਨਾ ਕਈ ਵਾਰੀ ਉੱਪਰਲਾ ਲੜ ਇੱਧਰ ਉੱਧਰ ਹੋ ਜਾਂਦਾ, ਕਈ ਵਾਰੀ ਨੀਚੇ ਵਾਲਾ, ਠੀਕ ਆ ਜੀ। ਆਪਾਂ ਇੱਥੋਂ ਟੱਕ ਦਾ ਧਿਆਨ ਰੱਖਣਾ। ਪਹਿਲਾਂ ਇਹਨੂੰ ਦੋ ਚਾਰ ਮਿੰਟ ਲਾ ਕੇ ਨਾ ਸੈੱਟ ਕਰ ਲਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਹੋਵੇ। ਆਹ ਲਓ, ਜਿਨ੍ਹਾਂ ਨੇ ਇਹ ਵੀਡੀਓ ਪੂਰੀ ਨਹੀਂ ਦੇਖੀ ਉਹ ਪਿੱਛੇ ਜਾ ਕੇ, ਪਹਿਲਾਂ ਮੈਂ ਇਕੱਲਾ ਪਲਾਜੋ ਕੱਟਿਆ ਸੀ, ਅੱਜ ਆਪਾਂ ਇਹਦੀ ਲਾਈਨਿੰਗ ਕੱਟਣ ਲੱਗੇ ਆ। ਇਹ ਮੈਂ ਤੁਹਾਡੇ ਵਾਸਤੇ ਰੱਖਿਆ ਸੀ ਵੀ ਜਦੋਂ ਵੀ ਮੈਂ ਟਾਈਮ 'ਚੋਂ ਫ੍ਰੀ ਹੋਊਂਗਾ, ਹਨਾ, ਤਾਂ ਮੈਂ ਇਹਦੇ ਉੱਤੇ ਵੀਡੀਓ ਪਾਉਣੀ ਆ। ਅੱਜ ਮੀਂਹ ਪੈ ਰਿਹਾ ਸੀ, ਆਪਾਂ ਦੁਕਾਨ ਵੀ ਨਹੀਂ ਖੋਲੀ, ਤਕਰੀਬਨ ਟਾਈਮ ਸਵੇਰ ਦਾ ਅੱਠ ਵੱਜ ਗਏ ਆ, ਹਨਾ, ਕਿਉਂਕਿ ਮੈਂ ਸਵੇਰੇ ਵੀ ਕੰਮ ਤੁਹਾਨੂੰ ਪਤਾ ਦੱਸਦੇ ਆ ਚਾਰ ਵਜੇ ਸ਼ੁਰੂ ਕਰਦਾ, ਉਸ ਤੋਂ ਬਾਅਦ ਨਹਾ ਕੇ ਆ ਕੇ ਤਿਆਰ ਹੋ ਕੇ ਦੁਬਾਰੇ ਆਪਣਾ ਕੰਮ ਸ਼ੁਰੂ ਕੀਤਾ। ਤਾਂ ਮੇਰੇ ਖਿਆਲ ਦੇ ਵਿੱਚ ਆਇਆ ਵੀ ਭੈਣਾਂ ਕਹਿਣਗੀਆਂ ਸਾਡਾ ਜਵਾਬ ਨਹੀਂ ਆਇਆ, ਹਨਾ, ਹਜੇ ਤੱਕ। ਤਾਂ ਮੈਂ ਸੋਚਿਆ ਆਪਾਂ ਇਹਦੇ ਉੱਤੇ ਵੀਡੀਓ ਪਾ ਦਈਏ, ਹਨਾ। ਵੀਡੀਓ ਲੰਮੀ ਤਾਂ ਹੋ ਜਾਂਦੀ ਭੈਣੋ, ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਸਮਝ ਆਵੇ, ਹਨਾ। ਨਹੀਂ ਮੈਂ ਤਾਂ ਇਹਨੂੰ ਦੋ ਮਿੰਟਾਂ ਦੇ ਵਿੱਚ ਕੱਟ ਦੂੰ, ਫਿਰ ਤੁਹਾਨੂੰ ਪੂਰੀ ਚੀਜ਼ ਦੀ ਸਮਝ ਨਹੀਂ ਆਊਗੀ, ਕਿਉਂਕਿ ਸਾਰੀਆਂ ਗੱਲਾਂ ਹੀ ਤੁਹਾਡੇ ਕੰਮ ਦੇ ਸਿੱਖਣ ਵਾਲੀਆਂ ਹੁੰਦੀਆਂ, ਹਨਾ। ਹਲੋ, ਹੁਣ ਆਪਾਂ ਇਹਨੂੰ ਨਾਲ ਨਾਲ ਇਸ ਤਰ੍ਹਾਂ ਕੱਟ ਦੇਣਾ। ਬੈਕ ਤੇ ਇਹਦੇ ਲਾਸਟਿਕ ਪਊਗੀ, ਅੱਗੇ ਬੈਲਟ ਲੱਗੂ, ਹਨਾ। ਲਾਸਟਿਕ ਕਿੰਨੀ ਪਾਉਣੀ ਹੈ ਜਾਂ ਕਿਵੇਂ ਪਾਉਣੀ ਹੈ, ਹਨਾ, ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਮੈਂ ਫਿਰ ਉਹਦੇ ਵਿੱਚ ਇੱਕੋ ਵਾਰੀ ਜਵਾਬ ਦੇ ਦੂੰ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ, ਹਨਾ, ਵੀ ਕਿੰਨੀ ਪਾਉਣੀ ਆ, ਕਿੰਨੀ ਬੈਲਟ ਲਾਉਣੀ ਆ, ਠੀਕ ਆ ਜੀ। ਇਸ ਤਰ੍ਹਾਂ ਥੋੜਾ ਥੋੜਾ ਤੁਸੀਂ ਭਾਵੇਂ ਇਹਨੂੰ ਸੂਤ ਸੂਤ, ਜ਼ਿਆਦਾ ਨਹੀਂ ਕਹਿੰਦਾ ਮੈਂ ਤੁਹਾਨੂੰ, ਸੂਤ ਸੂਤ ਲਾਈਨਿੰਗ ਨੂੰ ਵੱਧ ਰੱਖ ਲਿਆ ਕਰੋ, ਕਿਉਂਕਿ ਮੈਨੂੰ ਸੌ ਪਰਸੈਂਟ ਤੱਕ ਪਤਾ ਵੀ ਤੁਸੀਂ ਲਾਈਨਿੰਗ ਜਿਹੜੀ ਉਹ ਪੰਜਾਹ ਤੋਂ ਸੱਠ ਰੁਪਏ ਮੀਟਰ ਵਾਲੀ ਲਾਉਣੀ ਹੋ। ਜੇ ਤੁਸੀਂ ਚਾਹੋ ਵੀ ਤਾਂ ਤੁਹਾਨੂੰ ਵਧੀਆ ਲਾਈਨਿੰਗ ਸੌ ਪਰਸੈਂਟ ਨਹੀਂ ਮਿਲੂਗੀ ਦੁਕਾਨ ਤੋਂ, ਹਨਾ, ਕਿਉਂਕਿ ਜਿਹਨੇ ਰੱਖੇ ਹੀ ਸਸਤਾ ਮਾਲ ਹੋਇਆ ਉਹ ਤੁਹਾਨੂੰ ਮਹਿੰਗਾ ਦੇਊ ਕਿੱਥੋਂ ਵਧੀਆ ਵਾਲਾ, ਹਨਾ। ਤਾਂ ਜ਼ਿਆਦਾ ਦੁਕਾਨਾਂ ਦੇ ਉੱਪਰ ਕੀ ਆ, ਪੱਗਾਂ ਹੁੰਦੀਆਂ, ਪੱਗਾਂ ਦੇ ਵਿੱਚ ਬਹੁਤ ਜ਼ਿਆਦਾ ਓਲਾ, ਫੁੱਲ ਵੈਲ ਚਾਲੀ ਪ੍ਰਕਾਰ ਦੀ ਆਉਂਦੀ ਹੈ, ਇੱਕ ਪ੍ਰਕਾਰ ਦੀ ਨਹੀਂ ਆਉਂਦੀ, ਹਨਾ। ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਰਹਿੰਦਾ ਵੀ ਤੁਸੀਂ ਫੁੱਲ ਵੈਲ ਕਹਿ ਕੇ ਲੈ ਲੈਂਦੇ ਹੋ, ਪਰ ਫੁੱਲ ਵੈਲ ਭੈਣੋ ਚਾਲੀ ਪ੍ਰਕਾਰ ਦੀ ਆਉਂਦੀ ਆ, ਇੱਕ ਪ੍ਰਕਾਰ ਦੀ ਨਹੀਂ ਆਉਂਦੀ, ਬਹੁਤ ਸਾਰੇ ਘਰਾਂ ਦੀ ਆਉਂਦੀ ਆ, ਹਨਾ।
ਇਹ ਤਾਂ ਕਰਕੇ ਇਹ ਚੀਜ਼ ਦੀ ਤੁਹਾਨੂੰ ਦਿੱਕਤ ਆਉਂਦੀ। ਤੁਹਾਡੀ ਵੀ ਕੋਈ ਗਲਤੀ ਨਹੀਂ, ਤੁਸੀਂ ਮੰਨ ਕੇ ਚਲੋ ਸੱਤਰ ਰੁਪਏ ਮੀਟਰ ਵੀ ਲੈ ਲਈ ਹਨਾ ਗਾਹਕ ਨੂੰ, ਉਹਨੂੰ ਕਹਿ ਕੇ ਦੁਕਾਨ ਵਾਲੇ ਨੂੰ, ਪਰ ਉਹ ਸੱਠ ਵਾਲੀ ਜਾਂ ਪੰਜਾਹ ਵਾਲੀ ਤੁਹਾਨੂੰ ਸੱਤਰ ਲਾ ਦਊ, ਪਰ ਕੁਆਲਿਟੀ ਨਹੀਂ ਦਊਗਾ। ਜੇ ਕਿਸੇ ਭੈਣਾਂ ਨੂੰ ਬਠਿੰਡੇ ਦੇ ਲਾਗੇ ਛਾਗੇ ਰਹਿੰਦੇ ਉਹਨਾਂ ਨੂੰ ਹਨਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਲੱਗੇ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ, ਤਾਂ ਕਿ ਮੈਂ ਤੁਹਾਨੂੰ ਐਡਰੈਸ ਸਾਰਿਆਂ ਨੂੰ ਇੱਕੋ ਵਾਰੀ ਪਾ ਦੂੰ ਦੁਕਾਨ ਦਾ ਹਨਾ। ਬੈਲਟ ਵਾਲੇ ਪਜਾਮੇ ਦੀ ਵੈਸੇ ਤਕਰੀਬਨ ਤੁਹਾਨੂੰ ਜਾਣਕਾਰੀ ਪੂਰੀ ਹੋਊਗੀ ਹਨਾ, ਫਿਰ ਵੀ ਮੈਂ ਤੁਹਾਨੂੰ ਵਧੀਆ ਫਿਟਿੰਗ ਬਣਾਉਣ ਵਾਸਤੇ ਦੱਸਦਾ ਵੀ ਇੱਥੇ ਪੈਂਟ ਵਾਂਗੂ ਨਾ ਦੋ ਪਲੇਟਾਂ ਪੈਂਦੀਆਂ ਹੁੰਦੀਆਂ ਨੇ, ਤਾਂ ਕਿ ਆਹ ਚੀਜ਼ ਤੁਹਾਡੀ ਫਿੱਟ ਫਿੱਟ ਹੋ ਜੇ। ਬੈਕ ਤੇ ਆਪਾਂ ਖੁੱਲ੍ਹਾ ਰੱਖਾਂਗੇ ਵੀ ਬੈਕ ਆਪਣੀ ਢਿੱਲਾ ਹੀ ਰਹੂ, ਇੱਥੇ ਲਾਸਟਿਕ ਹੀ ਪੈਣੀ ਹੈ ਹਨਾ। ਇਹਦੇ ਵਿੱਚ ਤੁਸੀਂ ਦੋ ਪਲੇਟਾਂ ਪਾ ਲਿਆ ਕਰੋ ਗੁੰਮ, ਠੀਕ ਆ। ਜਿਹੜੀਆਂ ਭੈਣਾਂ ਨੂੰ ਆਉਂਦੀ ਆ ਹਨਾ, ਉਹ ਮੈਨੂੰ ਹਾਂ ਦੇ ਵਿੱਚ ਜਵਾਬ ਦੇ ਦਿਓ। ਜੇ ਕਿਸੇ ਨੂੰ ਨਹੀਂ ਪਤਾ, ਉਹ ਮੈਨੂੰ ਤਾਂ ਵੀ ਜਵਾਬ ਆਪਣਾ ਕਮੈਂਟ ਬਾਕਸ ਦੇ ਵਿੱਚ ਦੱਸਿਓ, ਤਾਂ ਕਿ ਮੈਂ ਤੁਹਾਨੂੰ ਇਸ ਟੌਪਿਕ ਤੇ ਸਿਲਾਈ ਦੀ ਪੂਰੀ ਵੀਡੀਓ ਪਾ ਸਕਾਂ ਹਨਾ। ਇਹ ਤੁਹਾਡੇ ਕਮੈਂਟਾਂ ਤੇ ਹੁੰਦਾ ਸਾਰਾ ਕੁਝ, ਵੀ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਫਿਰ ਮੈਨੂੰ ਪਤਾ ਲੱਗਦਾ ਰਹਿੰਦਾ। ਬਾਕੀ ਜਿਹੜੇ ਮੇਰੇ ਭਰਾ ਮੇਰਾ ਚੈਨਲ ਵੇਖਦੇ ਆ ਹਨਾ, ਉਹ ਕਮੈਂਟ ਵਗੈਰਾ ਨਹੀਂ ਕਰਦੇ, ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਭਰਾ ਵੀ ਵੇਖਦੇ ਆ ਕਿ ਇਕੱਲੀਆਂ ਭੈਣਾਂ ਹੀ ਵੇਖਦੀਆਂ ਹਨਾ। ਕੱਲ ਇੱਕ ਭਰਾ ਦਾ ਚੈਨਲ ਆਇਆ ਸੀ, ਉਹ ਕਹਿੰਦੇ ਬਾਈ ਤੁਸੀਂ ਸਾਡਾ ਵੀ ਨਾਂ ਲੈ ਲਿਆ ਕਰੋ ਹਨਾ, ਵੀ ਅਸੀਂ ਵੇਖਦੇ ਆ। ਪਰ ਬਾਈ ਪਤਾ ਕੀ ਹੈ, ਤੁਸੀਂ ਕਮੈਂਟ ਕਰਿਆ ਕਰੋ ਆਪਦੇ ਪਰਸਨਲ ਅਕਾਊਂਟ ਤੋਂ, ਜਿਹੜਾ ਤੁਹਾਡਾ YouTube ਵਾਲਾ, ਮੈਨੂੰ ਤਾਂ ਕਰਕੇ ਪਤਾ ਲੱਗ ਸਕੇ ਵੀ ਤੁਸੀਂ ਵੀਡੀਓ ਵੇਖਦੇ ਹੋ ਤਾਂ ਤੁਹਾਨੂੰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਆ। ਜੇ ਮੇਰੇ ਭਰਾ ਕੱਪੜਾ ਪਾਉਣਾ ਚਾਹੁੰਦੇ ਹੋ, ਵਾਰੀ-ਵਾਰੀ ਇਹੀ ਕਹਿਣਾ ਵੀ ਕੰਮ ਬਹੁਤ ਸੋਹਣਾ, ਨਾਲ ਕੱਪੜਾ ਤੁਸੀਂ ਪਾਓ। ਜਦੋਂ ਤੁਸੀਂ ਕੱਪੜਾ ਪਾਇਆ ਤੁਹਾਡਾ ਨਾਲ ਦੀ ਨਾਲ ਕੰਮ ਚੱਲ ਪਊ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਕੱਪੜਾ ਆਪਾਂ ਨੇ ਵਧੀਆ ਹੀ ਲੈਣਾ, ਤੇ ਕੱਪੜਾ ਲੈਣ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਫੋਨ ਜ਼ਰੂਰ ਕਰ ਲਿਓ ਵੀ ਆਪਾਂ ਕੀ ਕੀ ਕੱਪੜਾ ਲੈਣਾ ਜੀ, ਕਿਹੋ ਜਿਹੀ ਕੁਆਲਿਟੀ ਲੈਣੀ ਆ, ਥਾਣ ਕਿੱਡੇ ਵੱਡੇ ਲੈਣੇ ਆ, ਛੋਟੇ ਵੱਡਿਆਂ ਦਾ ਵੀ ਇਹਨਾਂ ਦੇ ਵਿੱਚ ਫਰਕ ਹੁੰਦਾ। ਦੁਕਾਨ ਵਾਲਾ ਤੁਹਾਨੂੰ ਲਾਲਚ ਦੇ ਵਿੱਚ ਆ ਕੇ ਇੱਕ ਵਾਰੀ ਵੱਡੇ ਥਾਣ ਚੁਕਾ ਦੂਗਾ ਤਾਂ ਉਹ ਆਪਣੇ ਪੱਲੇ ਪੈ ਜਾਣਗੇ, ਕਿਉਂਕਿ ਆਪਾਂ ਸਾਰੀ ਵੈਰਾਈਟੀ ਬਣਾਉਣੀ ਹੁੰਦੀ ਆ ਵੀ ਥੋੜੇ ਪੈਸਿਆਂ ਦੇ ਵਿੱਚ ਆਪਣਾ ਕੰਮ ਚੱਲ ਜੇ ਹਨਾ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਰੀਆਂ ਭੈਣਾਂ ਤੇ ਭਰਾਵਾਂ ਨੇ ਕਮੈਂਟ ਕਰਨੇ ਆ। ਜੇ ਭਰਾ ਮੇਰਾ ਚੈਨਲ ਨੂੰ ਫੋਲੋ ਕੀਤਾ ਹੋਇਆ ਹਨਾ, ਸਬਸਕ੍ਰਾਈਬ ਕੀਤਾ ਹੋਇਆ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਦਿਆ ਕਰੋ ਵੀ ਹਾਂ ਸਾਨੂੰ ਵਧੀਆ ਲੱਗਦਾ ਜਾਂ ਨਹੀਂ ਵਧੀਆ, ਕਿੱਥੇ ਕਮੀ ਹੈ ਤੁਹਾਡੇ ਸਮਝਾਉਣ ਦੇ ਵਿੱਚ, ਤਾਂ ਕਿ ਦੂਜੀਆਂ ਭੈਣਾਂ ਤੇ ਭਰਾਵਾਂ ਨੂੰ ਵੀ ਉਸ ਚੀਜ਼ ਦਾ ਪਤਾ ਲੱਗੇ ਵੀ ਆਪਾਂ ਸਾਰੇ ਭੈਣ ਭਰਾਵਾਂ ਵਾਲਾ ਹੀ ਆ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਤੁਹਾਡੇ ਆਪਦੇ ਭਰਾ ਦਾ ਚੈਨਲ ਆ, ਕੋਈ ਸੰਗਣ ਵਾਲੀ ਲੋੜ ਨਹੀਂ ਹਨਾ। ਪਿਓਰ ਪੰਜਾਬੀ ਦੇ ਵਿੱਚ ਆਪਾਂ ਬੋਲਦੇ ਆ, ਫਿਰ ਵੀ ਜੇ ਕਿਸੇ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਤਾਂ ਉਹ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਕਮੈਂਟ ਤਾਂ ਵੀ ਕਰਨਾ ਜੇ ਸਮਝ ਆਉਂਦੀ ਆ, ਨਹੀਂ ਆਉਂਦੀ ਤਾਂ ਤਾਂ ਵੀ ਕਰਨਾ। ਅੱਜ ਵਾਲੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਆ। ਤੁਸੀਂ ਮੈਨੂੰ ਦੱਸ ਦਿਓ ਵੀ ਆਪਾਂ ਗਾਂਹ ਵਾਲੀ ਵੀਡੀਓ ਕਿਸ ਟੌਪਿਕ ਤੇ ਪਾਈਏ ਜੀ। ਧੰਨਵਾਦ।